ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਥੋੜ੍ਹੀ ਜਿਹੀ ਪ੍ਰੋਬਲਮ ਚ ਆ ਗਈ ਸੀਗੀ, ਥੋੜ੍ਹੀ ਜਿਹੀ ਮੈਂ ਬਿਮਾਰ ਹੋ ਗਈ ਸੀ। ਤੇ ਲੋ ਜੀ, ਇੱਧਰ ਮੇਰੀ ਮੰਮਾ ਆਏ ਹੋਏ ਨੇ ਜੀ ਮੇਰੇ ਕੋਲੇ। ਤੇ ਅੱਜ ਮੈਂ ਆਪਣੀ ਮਾਂ ਨੂੰ ਛੱਡਣ ਵਾਸਤੇ ਚੱਲੀ ਹਾਂ ਜੀ। ਤੇ ਮੈਂ ਮੰਮੀ ਨੂੰ ਆਪਣੇ ਬ੍ਰਦਰ ਕੋਲੇ ਛੱਡੂੰਗੀ ਜੀ। ਉਸ ਤੋਂ ਬਾਅਦ ਫਿਰ ਆਪਾਂ ਚੱਲਾਂਗੇ ਜੀ ਮੇਰੀ ਨਨਾਣ ਦੇ ਘਰੇ, ਕਿਉਂਕਿ ਉਹ ਵੀ ਢਿੱਲੀ ਹੈ ਜੀ। ਤੇ ਮੈਨੂੰ ਵੀ ਜੀ ਪ੍ਰੋਬਲਮ ਮੇਰੀ ਸਹੀ ਨਹੀਂ ਜੀ ਹੋਈ, ਅੱਗੇ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ ਜੀ। ਤੇ ਆਪਾਂ ਉੱਥੇ ਨੂੰ ਚੱਲਦੇ ਹਾਂ ਜੀ, ਸਾਰੇ ਰਸਤੇ ਦਾ ਵਿਊ ਦਊਂਗੀ ਜੀ ਤੇ ਆਪਣੀ ਨਣਦ ਨੂੰ ਮਿਲਾਉਂਗੀ ਤੇ ਆਪਣੀ ਮਦਰ ਨਾਲ ਮੇਰੀ ਮਾਂ ਨੂੰ ਮਿਲੋ ਜੀ। ਤੇ ਲਓ ਜੀ, ਅਸੀਂ ਚੱਲੇ ਜੀ ਹੁਣ, ਕਿਉਂਕਿ ਥੋੜ੍ਹਾ ਜਿਹਾ ਟਾਈਮ ਘੱਟ ਹੈ ਜੀ, ਇਸ ਕਰਕੇ ਅਸੀਂ ਵਾਪਸ ਵੀ ਆਉਣਾ। ਤੇ ਇੱਧਰ ਮੇਰੀ ਬੇਟੀ ਹੈ ਜੀ, ਹਸਬੈਂਡ ਮੇਰੇ ਨੀਚੇ ਨੇ ਜੀ, ਤੁਹਾਨੂੰ ਬਾਅਦ ਚ ਮਿਲਾਉਂਗੀ। ਤੇ ਆਜੋ ਮੇਰੇ ਨਾਲ ਜੀ, ਚਲੋ ਚੱਲੀਏ ਫਿਰ।
ਚੰਗੀ।
ਤੇ ਲਓ ਜੀ, ਅਸੀਂ ਚੱਲ ਪਏ ਘਰ ਤੋਂ ਜੀ। ਤੇ ਲਓ ਜੀ, ਮੇਰੇ ਹਸਬੈਂਡ ਨੂੰ ਮਿਲੋ। ਸਤਿ ਸ਼੍ਰੀ ਅਕਾਲ ਕਹੋ ਜੀ ਭਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਲਓ ਜੀ, ਆਪਾਂ ਚੱਲ ਪਏ ਜੀ ਘਰ ਤੋਂ। ਤੇ ਆਪਾਂ ਮੰਮੀ ਨੂੰ ਪਹਿਲਾਂ ਛੱਡਾਂਗੇ ਜੀ ਬ੍ਰਦਰ ਕੋਲੇ, ਤੇ ਨਾਲ ਦੀ ਨਾਲ ਇਹ ਬ੍ਰਦਰ ਤੋਂ ਮੈਡੀਸਨ ਵੀ ਲੈਣੀ ਹੈ ਜੀ, ਕਿਉਂਕਿ ਇਹਨਾਂ ਦੇ, ਮੇਰੇ ਹਸਬੈਂਡ ਦੇ ਬਾਂਹ ਦੇ ਵਿੱਚ ਦਰਦ ਹੁੰਦਾ ਹੈ ਜੀ ਥੋੜ੍ਹਾ ਜਿਹਾ। ਆਪਾਂ ਨੇ ਉਹਦੀ ਮੈਡੀਸਨ ਦਿਖਾਉਂਦੇ ਹਾਂ ਜੀ ਇਹਨਾਂ ਨੂੰ। ਕਈ ਜਗ੍ਹਾ ਤੋਂ ਦਵਾਈ ਖਾ ਲਈ, ਪਰ ਫਰਕ ਕੋਈ ਵੀ ਨਹੀਂ ਪੈ ਰਿਹਾ ਜੀ। ਤੇ ਲਓ ਜੀ, ਅਸੀਂ ਫਟਾਫਟ ਜਾ ਰਹੇ ਹਾਂ ਜੀ ਉੱਥੇ ਨੂੰ, ਕਿਉਂਕਿ ਟਾਈਮ ਆਲਰੇਡੀ ਕਾਫੀ ਹੋ ਗਿਆ। ਤੇ ਲਓ ਜੀ, ਅਸੀਂ ਪਹੁੰਚ ਗਏ ਮੇਨ ਹਾਈਵੇ ਤੇ। ਹੁਣ ਆਪਾਂ ਚੱਲਦੇ ਹਾਂ ਜੀ ਮੋਰਿੰਡੇ। ਤੇ ਲਓ ਜੀ, ਇੱਧਰ ਮੇਰੀ ਮੰਮੀ ਹੈ ਜੀ। ਮੰਮੀ ਮੇਰੀ ਖਬਰਸਾਰ ਲੈਣ ਆਏ ਹੋਏ ਸੀਗੇ। ਮੇਰੀ ਮਾਂ, ਮੇਰੀ ਦੁਨੀਆ। ਤੇ ਬਹੁਤ ਪਿਆਰ ਕਰਦੀ ਹਾਂ ਜੀ ਮੈਂ ਆਪਣੀ ਮਾਂ ਨੂੰ। ਬਹੁਤ ਰਿਸਪੈਕਟਫੁਲ ਨੇ ਜੀ ਇਹ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਬਾਬਾ ਜੀ ਸੁਮੱਤ ਬਖਸ਼ੇ। ਤੇ ਲਓ ਜੀ, ਹੁਣ ਆਪਾਂ ਪਹੁੰਚ ਚੱਲੇ ਜੀ ਮੋਰਿੰਡੇ। ਤੇ ਬ੍ਰਦਰ ਕੋਲੇ ਛੱਡ ਕੇ ਉਸ ਤੋਂ ਬਾਅਦ ਆਪਾਂ ਹੌਸਪੀਟਲ ਨੂੰ ਹੋ ਕੇ ਫਿਰ ਆਪਾਂ ਚੱਲਦੇ ਹਾਂ ਜੀ ਮੈਡੀਸਨ ਲੈ ਕੇ, ਫਿਰ ਆਪਾਂ ਚੱਲਦੇ ਹਾਂ ਜੀ ਨਨਾਣ ਦੇ ਕੋਲੇ, ਕਿਉਂਕਿ ਬਹੁਤ ਜ਼ਰੂਰੀ ਹੈ ਜੀ ਉਹਨਾਂ ਕੋਲ ਵੀ ਜਾਣਾ। ਉਹ ਵੀ ਬਿਮਾਰ ਨੇ ਜੀ, ਕਾਫੀ ਢਿੱਲੇ ਨੇ। ਤੇ ਉਹਨਾਂ ਵਾਸਤੇ ਫਲ ਫਰੂਟ ਵਗੈਰਾ ਲੈ ਲਿਆ ਜੀ ਆਪਾਂ ਨੇ। ਤੇ ਲਓ ਜੀ, ਪਹਿਲਾਂ ਆਪਾਂ ਚੱਲਦੇ ਹਾਂ ਹੌਸਪੀਟਲ, ਬ੍ਰਦਰ ਨੂੰ ਮਿਲ ਕੇ ਮੈਡੀਸਨ ਵਗੈਰਾ ਲੈ ਕੇ ਤੇ ਆਪਾਂ ਚੱਲ ਪੈਣਾ ਜੀ ਹੁਣ ਨਾਲ ਦੀ ਨਾਲੇ ਜੀ। ਆਪਣੇ ਕੋਲੇ ਬਸ ਥੋੜ੍ਹਾ ਹੀ ਟਾਈਮ ਹੈ ਜੀ, ਕਿਉਂਕਿ ਮੈਂ ਛੋਟੇ ਛੋਟੇ ਕਲਿੱਪ ਲਏ ਨੇ ਇਸ ਕਰਕੇ, ਤੇ ਥੋੜ੍ਹਾ ਜਿਹਾ ਅਪਡੇਟ ਕਰਨਾ ਸੀਗਾ। ਤੇ ਲਓ ਜੀ, ਆਪਾਂ ਚੱਲ ਪਏ ਜੀ ਹੁਣ। ਉਹਨਾਂ ਦਾ ਪਿੰਡ ਇੱਧਰ ਹੈ ਜੀ, ਅਨੰਦਪੁਰ ਕਲੌੜ ਕੋਲੇ ਹੈ ਜੀ ਪਿੰਡ। ਤੇ ਲਓ ਜੀ, ਆਪਾਂ ਘਰ ਪਹੁੰਚ ਚੱਲੇ ਜੀ। ਥੋੜ੍ਹੀ ਜਿਹੀ ਇੱਕ ਆਪਾਂ ਨੇ ਉੱਥੇ ਵੀਡੀਓ ਆਪਾਂ ਨੇ ਨਹੀਂ ਬਣਾਈ, ਕਿਉਂਕਿ ਇੱਕ ਥੋੜ੍ਹੀ ਜਿਹੀ ਪ੍ਰਾਈਵੇਸੀ ਹੁੰਦੀ ਹੈ ਜੀ, ਤੇ ਇਸ ਕਰਕੇ ਆਪਾਂ ਨੇ ਉਹਨਾਂ ਦੇ ਘਰ ਦੀ ਵੀਡੀਓ ਨਹੀਂ ਬਣਾਈ, ਨਨਾਣ ਦੀ ਵੀ ਨਹੀਂ ਬਣਾਈ ਜੀ। ਤੇ ਨੈਕਸਟ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕਿਤੇ ਮਿਲਵਾ ਦੂੰਗੀ ਜੀ। ਪਹਿਲਾਂ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਮਿਲਵਾਇਆ ਹੋਇਆ ਜੀ। ਤੇ ਆਪਾਂ ਪਹੁੰਚ ਗਏ ਜੀ ਉਹਨਾਂ ਦੇ ਪਿੰਡ। ਤੇ ਲਓ ਜੀ, ਫਟਾਫਟ ਆਪਾਂ ਉਹਨਾਂ ਨੂੰ ਮਿਲ ਕੇ 10-20 ਮਿੰਟ ਉਹਨਾਂ ਕੋਲੇ ਲਾਏ, ਕਾਫੀ ਟਾਈਮ ਲਾਇਆ, ਸੌਰੀ, 2-3 ਘੰਟੇ ਉਹਨਾਂ ਕੋਲੇ ਰਹਿ ਕੇ ਤੇ ਫਿਰ ਆਪਾਂ ਅੱਗੇ ਚੱਲਾਂਗੇ ਜੀ ਤੇ ਵਾਪਸ ਆਉਣਾ ਹੈ ਜੀ, ਕਿਉਂਕਿ ਆਪਾਂ ਨੇ ਘਰਾਂ ਆ ਕੇ ਹੋਰ ਵੀ ਕੰਮ ਕਾਰ ਦੇਖਣੇ ਨੇ ਜੀ ਘਰ ਦੇ। ਤੇ ਲਓ ਜੀ, ਆਪਾਂ ਪਹੁੰਚ ਗਏ ਉਹਨਾਂ ਦੇ ਪਿੰਡ ਤੇ ਨਾਲ ਦੀ ਨਾਲੇ ਆਪਾਂ ਉੱਥੋਂ ਚੱਲ ਪਏ ਜੀ ਘਰ ਨੂੰ, ਕਿਉਂਕਿ ਕਾਫੀ ਦੂਰ ਹੈ ਜੀ। ਉਸ ਤੋਂ ਬਾਅਦ ਆਪਾਂ ਪਹੁੰਚ ਗਏ ਪੈਟਰੋਲ ਪੰਪ ਤੇ। ਹੁਣ ਆਪਾਂ ਪੈਟਰੋਲ ਪਵਾਉਂਦੇ ਹਾਂ ਜੀ ਗੱਡੀ ਦੇ ਵਿੱਚ, ਕਿਉਂਕਿ ਇੱਧਰ ਪੈਟਰੋਲ ਪੰਪ ਆਪਾਂ ਨੂੰ ਨਹੀਂ ਮਿਲਿਆ ਸੀ, ਇਸ ਕਰਕੇ। ਤੇ ਲਓ ਜੀ, ਹੁਣ ਆਪਾਂ ਚੱਲਦੇ ਹਾਂ ਜੀ ਘਰ ਨੂੰ। ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਆਪਣਿਆਂ ਨਾਲ ਸ਼ੇਅਰ ਜ਼ਰੂਰ ਕਰਿਓ, ਜਾਂਦੇ ਜਾਂਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਐਦਾਂ ਹੀ ਵੀਡੀਓ ਦੇ ਵਿੱਚ ਬਣੇ ਰਿਹਾ ਕਰੋ ਜੀ, ਪਲੀਜ਼ ਲਾਈਕ ਤੇ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਤੇ ਹੁਣ ਆਪਾਂ ਚੱਲਣ ਲੱਗੇ ਹਾਂ ਜੀ, ਇੱਧਰ ਆ ਗਏ ਆਪਾਂ, ਖੇੜੀ ਚੌਂਕ ਹੈ ਜੀ। ਇਹ ਖੇੜੀ ਚੌਂਕ ਦਾ ਜਿਹੜੇ ਜਾਣਦੇ ਨੇ ਜੀ। ਤੇ ਦੇਖੋ ਕਿੰਨੀ ਕਲੀਨਿੰਗ ਹੈ ਜੀ, ਬਹੁਤ ਵਧੀਆ ਮਾਹੌਲ ਹੈ ਜੀ ਇੱਥੇ ਦਾ। ਤੇ ਲਓ ਜੀ, ਫਿਰ ਬਣੇ ਰਹੋ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ ਜੀ, thank you.